ਆਇਆ ਜੀ ਮੈਂ ਤੰਗਲੀ ਲੈ ਕੇ ਚਾਚਾ।
ਹੜ੍ਹ ਪੀੜਤਾਂ ਲਈ ਲੰਗਰ ਦੀਆਂ ਰਸਦਾਂ, ਕਾਰ ਸੇਵਾ ਸਰਹਾਲੀ ਵਾਲੇ, ਸਰਹਾਲੀ ਸਾਹਿਬ, ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ, ਚਰਨ ਸਿੰਘ ਸੰਤ ਬਾਬਾ ਘੋਲਾ ਸਿੰਘ ਜੀ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਿੱਟਾ ਮਾਲ BKU ਏਕਤਾ ਸੰਘਰਸ਼ ਦਾ ਆਗੂ। ਮੇਰੇ ਭਰਾਵੋ, ਅੱਜ ਸਾਡੀ ਮਦਦ ਵਾਸਤੇ ਪਿੰਡ ਸਰਹਾਲੀ ਤੋਂ ਸਾਡੇ ਵੀਰ ਜਿਹੜੇ ਨੇ ਤੇ ਸਾਡੇ ਮਹਾਂਪੁਰਸ਼ਾਂ ਨੇ ਜਿਹੜੀ ਆ ਸੇਵਾ ਕੀਤੀ ਆ, ਬਹੁਤ ਜ਼ਿਆਦਾ ਸੇਵਾ ਕੀਤੀ ਆ। ਇਹਨਾਂ ਨੇ ਚੋਕਰ, 100 ਬੋਰੀ ਚੋਕਰ ਭੇਜਿਆ ਆ, ਨਾਲ ਟਰਾਲੀ ਇੱਕ ਜਿਹੜੀ ਆ ਤੂੜੀ ਦੀ ਆਈ ਆ, ਕਿਉਂਕਿ ਸਾਡਾ ਇਲਾਕਾ ਹੜ੍ਹਾਂ ਦੇ ਵਿੱਚ ਮਾਰਿਆ ਸੀ, ਜਿਹਦੇ ਕਾਰਨ ਸਾਡੇ ਭਰਾ ਜਿਹੜੇ ਨੇ ਐਡੀ ਦੂਰੋਂ ਸਾਡੀ ਮਦਦ ਵਾਸਤੇ ਆਏ ਨੇ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ। ਮਹਾਰਾਜ ਜਿਹੜਾ ਆ ਇਦਾਂ ਹੀ ਇਹਨਾਂ ਨੂੰ ਜਿਹੜਾ ਆ ਸੇਵਾ ਬਖਸ਼ਦਾ ਰਵੇ, ਕਿਉਂਕਿ ਕਈਆਂ ਥਾਵਾਂ ਤੇ ਇਦਾਂ ਦੇ ਸਮੇਂ ਬਣਦੇ ਰਹਿੰਦੇ ਨੇ ਜਿਹਦੇ ਵਿੱਚ ਕਿਹੜੀ ਆਪਣੀਆਂ ਮਜਬੂਰੀਆਂ ਹੁੰਦੀਆਂ ਨੇ ਵੀ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਆ, ਤੇ ਇਹੋ ਜਿਹੇ ਜੁਝਾਰੂ ਜਿਹੜੇ ਨੇ ਅੱਗੇ ਵੱਧ ਕੇ ਆਉਣ ਤੇ ਸੇਵਾ ਕਰਨ ਤੇ ਚੜ੍ਹਦੀਆਂ ਕਲਾ ਰਹਿਣ ਇਹਨਾਂ ਭਰਾਵਾਂ ਦੀਆਂ। ਤੇ ਮਹਾਂਪੁਰਸ਼ਾਂ ਦਾ ਵੀ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਪਿੰਡ ਗੱਗੋਮਾਹਲ ਦੇ ਵਿੱਚ ਆ ਕੇ ਇਹਨਾਂ ਨੇ ਤੂੜੀ ਲਾਈ ਆ ਤੇ ਚੋਕਰ ਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।